ਬੰਦੀ ਸਿੱਖ ਕੌਣ ਹੈ ਪਹਿਲੀ ਗੱਲ ਮੈਂ ਕਹਿਣਾ ਚਾਹਣਾ ਹੈ ਭਾਈ ਅਮਰਤਪਾਲ ਬੰਦੀ ਸਿੱਖ ਨਹੀਂ ਹੈ ਬੰਦੀ ਸਿੱਖ ਉਹ ਹੈ ਜਿਨ੍ਹਾਂ ਨੇ ਦਰਬਾਰ ਸਾਹਿਬ ਜਦੋਂ ਹਮਲਾ ਹੋਇਆ ਤੁਹਾਡੇ ਭੈਣਾ ਭਰਾਵਾਂ ਦਾ ਕਤਲੇਆਮ ਕੀਤਾ ਜੋ ਕਤਲੇਆਮ ਕੀਤਾ ਬਰਦਾਸ਼ਤ ਨਹੀਂ ਹੋਇਆ ਕਿ ਕਾਂਗਰਸ ਸਰਕਾਰ ਨੇ ਕਾਂਗਰਸ ਨੇ ਲੀਡਰ ਕੀਤਾ ਜਜ਼ਬਾਤੀ ਹੋ ਕੇ ਉਹਨਾਂ ਨੇ ਕਦਮ ਚੁੱਕੇ ਉਹ ਐ ਨਹੀਂ ਉਹਨਾਂ ਨੇ ਕਿਹਾ ਕਿ ਸਾਨੂੰ ਛੱਡ ਦਿਓ ਮਾਫ਼ ਕਰ ਦਿਓ ਉਹ ਕੀ ਕਹਿ ਰਹੇ ਐ ਕਿ ਜੋ ਦੇਸ਼ ਦਾ ਕਾਨੂੰਨ ਐ ਸਾਡੀਆਂ ਸਜ਼ਾ ਪੂਰੀਆਂ ਹੋ ਗਈਆਂ ਕੱਲੇ ਸਜ਼ਾ ਪੂਰੀਆਂ ਨਹੀਂ ਦੁਗਣੀਆਂ ਹੋ ਗਈਆਂ ਐਸ ਕਰਕੇ ਹਿਊਮੈਨਿਟਰੀਅਨ ਰਾਈਟ ਸਾਡੇ ਐ ਤੁਸੀਂ ਸਾਨੂੰ ਰੱਖ ਨਹੀਂ ਸਕਦੇ ਜੇ ਰਾਜੀਵ ਗਾਂਧੀ ਦੇ ਕਾਤਲ ਛੱਡੇ ਜਾ ਸਕਦੇ ਐ ਜੇ ਆ ਜਿਹੜਾ ਦੇਖਿਆ ਬਿਸਕਟ ਬਾਨੂ ਨਾ ਉਹ ਹੀ ਹੈ ਉਹਦੇ ਕਾਤਲਾਂ ਨੂੰ ਬੀਜੇਪੀ ਛੜ ਦਿੰਦੀ ਹੈ ਰੇਪ ਕੀਤਾ ਹੈ ਕਤਲ ਕੀਤਾ ਹੈ ਅਸੀਂ ਤਾਂ ਕੱਲੇ ਕਿਹਾ ਇਹਨਾਂ ਨੂੰ ਉਹਨਾਂ ਦੀ ਸਜ਼ਾ ਪੂਰੀਆਂ ਹੋ ਗਈਆਂ 1 ਸਾਲ ਛੜੇ 6 ਮਹੀਨੇ ਹੋ ਕੇ ਬੰਦਾ ਬੰਦੀ ਸਿਕ ਨਹੀਂ ਬਣ ਜਾਂਦਾ ਆ ਫਰਕ ਹੈ ਹੈ ਨਾਲੇ ਜਿਵੇਂ ਵਿਰਸੇ ਨੇ ਕਿਹਾ ਇੰਨੇ ਸੇ ਲਾਉਣ ਵਾਲੀ ਝਾੜੂ ਵਾਲੇ ਇੰਨੇ ਸੇ ਜਿਬਰੂਗੜ ਭੇਜਣ ਵਾਲੇ ਝਾੜੂ ਵਾਲੇ ਪਰ ਝਾੜੂ ਦੇ ਖਿਲਾਫ ਕੋਈ ਬੋਲਦਾ ਹੀ ਨਹੀਂ ਹੈ ਝਾੜੂ ਨੂੰ ਤਾਂ ਵਧੀਆ ਕਹਿੰਦੇ ਐ ਤੇ ਹੁਣ ਕੱਲੇ ਬੋਲਦੇ ਆ ਅਕਾਲੀ ਦਲ ਹੁਣ ਪਤਾ ਸੀ ਖਡੂਰ ਸਾਹਿਬ ਪੰਤਿਕ ਸੀਟ ਐ ਇਹ ਕਿਵੇਂ ਹਰਾਈ ਜਾਊਗੀ ਲਿਆਓ ਆਪਣਾ ਬੰਦਾ ਖੜੇ ਕਰੋ ਸਮਝੋ ਕੀ ਸਾਜ਼ਿਸ਼ ਹੈ ਆਪਾਂ ਦੇਖ ਲਿਆ ਕਹੇ ਜੀ ਹਾਲਾਤ ਚੋਂ ਨਿਕਲੇ ਆਂ ਮਸਾਂ ਪੰਜਾਬ ਵਿੱਚ ਅਮਨ ਸ਼ਾਂਤੀ ਆਈ ਹੈ ਸਿੱਖ ਕੌਮ ਆਪਣਾ ਘਰ ਹੈ ਆਪਾਂ ਇੱਥੋਂ ਕਿਤੇ ਬਾਹਰ ਜਾ ਨਹੀਂ ਸਕਦੇ ਆਪਾਂ ਇੱਥੇ ਹੀ ਤੱਕੜੇ ਹੋ ਸਕਦੇ ਆਂ ਇੱਥੇ ਹੀ ਸਫਲ ਹੋ ਸਕਦੇ ਆਂ ਇੱਕਲੀ ਇੱਕ ਪਾਰਟੀ ਹੈ ਜੋ ਸੋਚਦੀ ਹੈ ਕਿ ਪੰਜਾਬ ਤਕੜਾ ਹੋਏ ਤੇ ਆਪਣੀ ਕੌਮ ਪੰਜਾਬੀ ਤਕੜੇ ਹੋਣਗੇ ਮੇਰੇ ਕਿਸਾਨ ਵੀਰ ਬੈਠੇ ਐ ਮੈਂ ਤੁਹਾਨੂੰ 5 6 ਸਵਾਲ ਪੁੱਛਣਾ ਚਾਹਣਾ ਤੁਹਾਨੂੰ ਟਿਊਬਵਲ ਕਨੈਕਸ਼ਨ ਕਿਦੋਂ ਮਿਲਿਆ ਬੱਚਿਆਂ ਨੂੰ ਸ਼ਾਇਦ ਨਾ ਪਤਾ ਹੋਵੇ ਉਹ ਤਰੀਕਾ ਕਢਾ ਲਿਓ ਮੈਂ ਆਰਟੀਆਈ ਤੋਂ ਕਢਾਇਆ ਹੈ 15 ਲੱਖ ਟਿਊਬਵਲ ਕਨੈਕਸ਼ਨ ਪੰਜਾਬ ਦੇ ਐ ਸਾਡੇ 13 ਲੱਖ ਥੋੜੀ ਜਿਥੇਬੰਦੀ ਕਾਲੀ ਦਲ ਨੇ ਦਿੱਤੇ ਐ ਇੰਨਾ ਟਿਊਬਵਲ ਕਨੈਕਸ਼ਨਾਂ ਵਿੱਚ ਬਿਜਲੀ ਮੁਫਤ ਦੇਣ ਵਾਲਾ ਕਾਲੀ ਦਲ ਥੋੜੇ ਹਨੇਰਾ ਕੱਸੀਆ ਕੱਢਣ ਵਾਲਾ ਕਾਲੀ ਦਲ ਆ ਮੰਡੀਆਂ ਬਣਾਉਣ ਵਾਲਾ ਕਾਲੀ ਦਲ ਖਾਲੇ ਬਣਾਉਣ ਵਾਲਾ ਕਾਲੀ ਦਲ ਅੰਡਰਗਰਾਊਂਡ ਪਾਈਪ ਰਹੀਂ ਪਾਣੀ ਭੇਜਣ ਵਾਲਾ ਕਾਲੀ ਦਲ ਇੱਕ ਵੀ ਨਿਸ਼ਾਨੀ ਕਾਂਗਰਸ ਦੀ ਝਾੜੂ ਦੀ ਕਿਸੇ ਵੀ ਦੱਸ ਦਿਓ ਉਹ ਡਿਟ੍ਰੈਕਟਰਾਂ ਦੇ ਟੈਕਸ ਹੁੰਦਾ ਸੀ ਮਾਫ ਕਰਨਾ ਅਕਾਲੀ ਦਲ ਆ ਗਰੀਬ ਜਨਤਾ ਬੈਠੀ ਐ 4 ਰੁਪਏ ਕਿਲੋ ਆਟਾ ਦੇ 20 ਰੁਪਏ ਕਿਲੋ ਦਾਲ ਦੇਣ ਵਾਲਾ ਅਕਾਲੀ ਦਲ ਸ਼ਗਨ ਦੇਣ ਵਾਲਾ ਅਕਾਲੀ ਦਲ ਪੈਨਸ਼ਨ ਦੇਣ ਵਾਲਾ ਅਕਾਲੀ ਦਲ ਐਸੀ ਬੱਚਿਆਂ ਨੂੰ ਸਕਾਲਰਸ਼ਿਪ ਦੇ ਕੇ 6 ਲੱਖ ਬੱਚੇ ਹਰ ਸਾਲ ਪੜਾਉਂਦੇ ਸੀ ਮੁਫਤ ਪੜਾਉਣ ਵਾਲਾ ਅਕਾਲੀ ਦਲ ਲੜਕੀਆਂ ਨੂੰ ਸਰਕਾਰੀ ਸਕੂਲ ਪੜ੍ਹਨ ਵਾਸਤੇ ਸਾਈਕਲ ਦੇਣ ਵਾਲਾ ਕਾਲੀ ਦਲ 200 ਯੂਨਟ ਬਿਜਲੀ ਦੇ ਮਾਫ ਕਰਨ ਵਾਲਾ ਦਾਲੀ ਦਲ ਤੇ ਤੁਸੀਂ ਤਾਂ ਜਾਣਦੇ ਹੋ ਖੇਮ ਕਰਨ ਵਾਲਿਓ ਤੁਸੀਂ ਕਿਹੜਾ ਬਿੱਲ ਭਰਦੇ ਹੁੰਦੇ ਸੀ ਠੀਕ ਸੀ ਨਾ ਹੁਣ ਸਾਰੇ ਹੁਣ ਜਿਹਨਾਂ ਹੁਣ ਕੀ ਕਰਦੇ ਹੋ ਹੁਣ ਝਾੜੂ ਵਾਲੇ ਐ ਦੇਖੋ ਕੀ ਹੁੰਦਾ ਥੋੜਾ ਕੋਈ ਸੁਣਨ ਵਾਲਾ ਨਹੀਂ ਫਿਰ ਆਪਾਂ ਕਿਉਂ ਆਪਣੀ ਜ਼ਿੰਦਗੀ ਖਰਾਬ ਕਰਨ ਤੇ ਲੱਗੇ ਆਹ ਦਿੱਲੀ ਵਾਲੀਆਂ ਪਾਰਟੀਆਂ ਦੀ ਸ਼ਾਸਨ ਦੇ ਸ਼ਿਕਾਰ ਹੋ ਰਹੇ ਆਂ ਦਿੱਲੀ ਵਾਲੀਆਂ ਪਾਰਟੀਆਂ ਨੇ ਦੇਖਿਆ ਕਿ ਖਾਲਸਾ ਪੰਥ ਨੂੰ ਕਮਜ਼ੋਰ ਕਰਨ ਦਾ ਇੱਕੋ ਹੀ ਤਰੀਕਾ ਹੈ ਕਿ ਉਸ ਦੀ ਫੌਜ ਕਮਜ਼ੋਰ ਕਰ ਦਿਓ ਤੇ ਨਤੀਜਾ ਤੁਸੀਂ ਦੇਖ ਹੀ ਲਿਆ ਤੁਸੀਂ ਦੇਖ ਲਿਆ ਕਿਵੇਂ ਭਗਵੰਤ ਮਾਨ ਨੇ ਤੇ ਅਮਿਤ ਸ਼ਾਹ ਨੇ ਮਿਲ ਕੇ ਤੁਹਾਡੇ ਬਾਰਡਰ ਤੇ ਪੰਜਾਬ ਦੇ ਹੱਦ ਵਿੱਚ ਤਾਨੂੰ ਰੋਕਿਆਟ ਬੰਬ ਸਿੱਡੇ ਗੋਲੀਆਂ ਜਲਾਈਆਂ ਸ਼ਹੀਦ ਕੀਤੇ ਤੁਸੀਂ ਸੋਚਦੇ ਹੋ ਜੇ ਕਾਲੀ ਦਲੀ ਸਰਕਾਰ ਹੁੰਦੀ ਕਿਸੇ ਦੀ ਹਿੰਮਤ ਨਹੀਂ ਹੋਣੀ ਸੀ ਹਰਿਆਣੇ ਦੀ ਕਿ ਆਪਣੇ ਪੰਜਾਬ ਦੀ ਧਰਤੀ ਤੇ ਇੰਨਾ ਕੁਝ ਹੋ ਜਾਂਦਾ ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਖਾਲਸਾ ਜੀ ਆ ਆਪਣਾ ਘਰ ਹੈ ਇੱਥੇ ਘਰ ਵਿੱਚ ਤੁਸੀਂ ਦੇਖਿਆ ਆਈ ਜਥੇਬੰਦੀ ਥੋੜੀ ਐ ਦੂਜੇ ਜਿੰਨੇ ਐ ਉਹ ਕੌਂਦੇ ਐ ਤੁਹਾਨੂੰ ਕਮਜ਼ੋਰ ਕਰਨ ਵਾਸਤੇ ਹੁਣ ਆ ਧਿਆਨ ਸਿੰਘ ਮੰਨ ਕੋਈ ਪੰਥਕ ਐ ਆ ਜੇ ਦਾਦੂ ਵਾਲ ਅ ਸਾਰੇ ਜਿੰਨੇ ਐ ਏਜੰਸੀਆਂ ਦੇ ਬੰਦੇ ਐ ਏਜੰਸੀਆਂ ਉਹਨਾਂ ਨੂੰ ਖੇਮ ਕਰਦੀਆਂ ਐ ਐਂ ਮੈਂ ਵਿਰਸਾ ਸਾਹਮਣੇ ਸੀ ਜਦੋਂ ਮੈਂ ਟੈਲੀਫੋਨ ਕੀਤਾ ਪੁੱਛਣ ਵਾਸਤੇ ਕਾਗਜ਼ਾਂ ਵਾਸਤੇ ਆਪਣੇ ਇੱਥੇ ਖਡੂਰ ਸਾਹਿਬ ਦਾ ਜਿਹੜਾ ਹਲਕਾ ਰਿਟਰਨਿੰਗ ਆਫਸਰ ਰਿਟਰਨਿੰਗ ਆਫਸਰ ਨੇ ਕਿਹਾ ਕਿ ਮੈਨੂੰ ਸੁਪਰਡੈਂਟ ਜੇਲ ਦਾ ਡਿਬਰੂਗੜ੍ਹ ਜੇਲ ਦਾ ਸੁਪਰਡੈਂਟ ਦਾ ਫੋਨ ਆਇਆ ਕਿ ਕਾਗਜ਼ ਸਾਰੇ ਠੀਕ ਹੈ ਮੇਰੇ ਸਾਹਮਣੇ ਆ ਕਾਗਜ਼ ਰਿਜੈਕਟ ਨਾ ਕਰਿਓ ਪਹਿਲੀ ਗੱਲ ਸੁਪਰਡੈਂਟ ਕਿਉਂ ਕਹੂਗਾ ਕਿ ਉਹ ਉਹਦਾ ਕੋਈ ਮਾਸੀ ਦਾ ਮੁੰਡਾ ਹੈ ਕਿ ਮੈਂ ਕੋਈ ਕਰਾਉਣਾ ਹੈ ਹਲੇ ਵੀ ਨਹੀਂ ਸਮਝਦੇ ਮੈਂ ਇੱਕ ਗੱਲ ਪੁੱਛਣਾ ਚਾਹਣਾ ਹੈ ਜੇ ਖਾਲਸਾ ਜੀ ਆਪਾਂ ਵਕੀਲ ਕਰਾਂਗੇ ਜੇ ਤੁਸੀਂ ਵਕੀਲ ਕਰੋਗੇ ਕਿ ਕਾਂਗਰਸੀ ਨੂੰ ਵਕੀਲ ਕਰੋਗੇ ਨਹੀਂ ਦੇ ਭਾਈ ਅਮਰਿਤਪਾਲ ਦਾ ਵਕੀਲ ਕੌਣ ਹੈ ਆਰਐਸਐਸ ਦਾ ਮਾਲਵੇ ਦਾ ਹੈੱਡ ਹੈ ਕੋ ਗੂਗਲ ਕੱਢ ਕੇ ਹੁਣ ਹੀ ਦੇਖ ਲਿਓ ਆਰਐਸਐਸ ਦਾ ਹੈੱਡ ਹੈ ਇਹੋ ਵੱਧ ਕੀ ਕਹਿ ਸਕਦੇ ਐਸ ਕਰਕੇ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਆ ਦੇਖੋ ਨਾਲ ਆ ਵਕੀਲ ਹੈ ਆਰਐਸਐਸ ਦੇ ਨਾਲ ਖੜਾ ਆ ਖੜਾ ਆ ਦੇਖੋ ਆਹ ਵਕੀਲ ਤੇ ਕਨੇ ਅਨਾਉਂਸ ਕੀਤੀ ਆ ਗਿਆ ਉਥੇ ਡਿਬਰਗੋੜ ਜੇਲ੍ਹ ਤੋਂ ਨਿਕਲ ਕੇ ਪਰਿਵਾਰ ਕਹਿ ਰਿਹਾ ਸੀ ਨਹੀਂ ਲੜ ਸਾਡੀ ਕੋਈ ਸੋਚ ਨਹੀਂ ਤੇ ਡਿਬਰਗੋੜ ਜੇਲ੍ਹ ਜਾ ਰਹੇ ਸੇ ਵਕੀਲ ਆ ਕੇ ਕਹਿੰਦਾ ਜੀ ਲੜ ਰਿਹਾ ਜੀ ਕਾਗਜ਼ ਸਹੀ ਕਰਤੇ ਸਾਰੇ ਯਾਰ ਸਾਨੂੰ ਤਾਂ ਬਾਦਲ ਸਾਹਿਬ ਮੁੱਖ ਮੰਤਰੀ ਆਪਣੇ ਐਨਐਸਐ ਸੀ ਜਿਵੇਂ ਵਿਰਸੇ ਨੇ ਦੱਸਿਆ 9988 77 ਮਹੀਨੇ ਮਿਲ ਨਹੀਂ ਦਿੰਦੇ ਸੀ ਇਥੇ ਹਰ ਹਫਤੇ ਮਿਲਦੇ ਸੋ ਆ ਸਵਾਲ ਹੈ ਮੈਂ ਕਹਿਣਾ ਚਾਹਣਾ ਸੋਚੋ ਧਰਮ ਪ੍ਰਚਾਰ ਕਰਨਾ ਬਹੁਤ ਵਧੀਆ ਗੱਲ ਹੈ ਨਸ਼ੇ ਛਡਾਉਣਾ ਬਹੁਤ ਵਧੀਆ ਗੱਲ ਹੈ ਪਰ ਇਹਦੇ ਪਿੱਛੇ ਹੋਰ ਕੁਝ ਕਰਨਾ ਉਹਨੂੰ ਅੱਗੇ ਰੱਖ ਕੇ ਇਹਦਾ ਮਤਲਬ ਕੌਮ ਦੇ ਪਿੱਠ ਤੇ ਛੁਰਾ ਮਾਰਨਾ ਹੈ ਇਸ ਕਰਕੇ ਬਚ ਜਾਓ ਅਕਾਲੀ ਦਲ ਨੂੰ ਫਿਰ ਤੋਂ ਕਮਜ਼ੋਰ ਕਰੋਗੇ ਆ ওই ਲੋਕ ਐ ਜਿਨ੍ਹਾਂ ਨੇ ਹੁਣ ਚਾਹੁੰਦੇ ਐ ਕਿ ਹੁਣ ਦਰਬਾਰ ਸਾਹਿਬ ਤੇ ਕਾਬਜ਼ ਹੋਈਏ ਐ ਜੀਬੀਸੀ ਤੇ ਕੰਟਰੋਲ ਕਰੀਏ ਜੇ ਤੁਸੀਂ ਦੇਣਾ ਚਾਹੁੰਦੇ ਐ ਜੀਬੀਸੀ ਆਰਐਸਐਸ ਨੂੰ ਕੱਲੀ ਆ ਬਚੀ ਐ ਬਾਕੀ ਤਾਂ ਕਬਜ਼ਾ ਕਰ ਗਏ ਫਿਰ ਤੁਹਾਡੇ ਹੱਥ ਐ ਖਾਲਸਾ ਜੀ 1 ਜੂਨ ਭੁੱਲਿਓ ਨਾ ਹਾਂ ਭੁੱਲ ਗਏ ਆਪਾਂ 40 ਸਾਲ ਪਹਿਲੇ ਟੈਂਕਾਂ ਤੋਪਾਂ ਦੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਪਰ ਦੁੱਖ ਹੁੰਦਾ ਹੈ ਕਿ ਉਹ ਹਮਲੇ ਦੇ ਬਾਅਦ ਤਿੰਨ ਵਾਰ ਆਪਾਂ ਕਾਂਗਰਸ ਦੀ ਸਰਕਾਰ ਬਣਾਤੀ ਕਾਂਗਰਸ ਦੀ ਸਰਕਾਰ ਬਣਾਦੀ ਫਿਰ ਉਹ ਲੋਕਾਂ ਨੂੰ ਉਸਦਾਰਾਂ ਨੂੰ ਕੀ ਕਵਾਂਗੇ ਉਹ ਕੌਣ ਹੈ ਜਿਹੜਾ ਹਮਲਾ ਭੁੱਲ ਗਏ ਹਜ਼ਾਰਾਂ ਭੈਣ ਭਰਾਵਾਂ ਦਾ ਕਤਲ ਭੁੱਲ ਗਏ ਜਿਹੜੇ ਹੁਣ ਵੀ ਉਹਨਾਂ ਸੋਪੇ ਦੋ ਦੋ ਗਨਮੈਨ ਵਿੱਚੇ ਸਿਰੋਪੇ ਲੈ ਲੈਂਦੇ ਐ ਪਾ ਲੈਂਦੀ ਆ ਪਾਰਟੀਆਂ ਬਦਲ ਲੈਂਦੇ ਆ ਦੋ ਕਰਨ ਮੰਨ ਦੇ ਦਿਓ ਚੇਅਰਮਨ ਦੇ ਦਿਓ ਕਿ ਐਜੀ ਕੌਮ ਆਪਣੀ ਐ ਇਸ ਕਰਕੇ ਮੈਂ ਬੇਨਤੀ ਕਰਦਾ ਆ ਅਕਾਲੀ ਦਲ ਤੁਹਾਡੀ ਕਿੱਲਾ ਆਪਣੀ ਤਾਕਤ ਐ ਆ ਤਾਕਤ ਨੂੰ ਖੇਰੂ ਖੇਰੂ ਕਰਨ ਵਾਲਿਆਂ ਨੂੰ ਪਛਾਣੀਏ ਤਾਂ ਹੀ ਕੌਮ ਬਚੂਗਾ ਤਾਂ ਹੀ ਪੰਜਾਬ ਬਚੂਗਾ ਤੇ ਮੈਂ ਫਿਰ ਤੋਂ ਕਹਿਣਾ ਚਾਹਣਾ ਜਿਹੜੇ ਸਿੱਖ ਕੌਮ ਐ ਸੈਕੂਲਰ ਕੌਮ ਐ ਦੇਖੋ ਨੌਵੇਂ ਪਾਸ਼ਾ ਨੇ ਗੁਰੂ ਸਾਹਿਬ ਨੇ ਇੱਕ ਹਿੰਦੂ ਧਰਮ ਬਚਾਉਣ ਵਾਸਤੇ ਆਪਣਾ ਸੀਸ ਕੁਰਬਾਨ ਕਰਤਾ ਇਤੋਂ ਵੱਡਾ ਐਗਜ਼ਾਮਪਲ ਸੈਕੂਲਰਿਜ਼ਮ ਦਾ ਕੀ ਹੈ ਇੱਥੇ ਸਾਰੇ ਧਰਮਾਂ ਦੇ ਲੋਕ ਰਹਿੰਦੇ ਐ ਕਈ ਪਾਰਟੀਆਂ ਇੱਕ ਧਰਮ ਨੂੰ ਦੂਜੇ ਨਾਲ ਲੜਾ ਕੇ ਇੱਥੇ ਅੱਗ ਲਾਉਣੀਆਂ ਚਾਹੁੰਦੀਆਂ ਕਿ ਪੰਜਾਬ ਦੇ ਵਿੱਚ ਅੱਗ ਲੱਗੀ ਰਹੇ ਅਕਾਲੀ ਦਲ ਨੂੰ ਪਤਾ ਸ਼ਰੋਮਣੀ ਅਕਾਲੀ ਦਲ ਨੂੰ ਕੀ ਆ ਸਾਡਾ ਘਰ ਜਿੱਥੇ ਅੱਗ ਲੱਗੀ ਰਹੂਗੀ ਤੇ ਇੱਥੇ ਨੁਕਸਾਨ ਆਪਣਾ ਹੀ ਹੋਣਾ ਸਾਡੀ ਸੋਚ ਆ ਕਿ ਸਾਰਿਆਂ ਨੂੰ ਇਕੱਠਾ ਰੱਖੀਏ ਭਰਾਵਾਂ ਮੰਗੂ ਰੱਖੀਏ ਆਈ ਤਾਕਤ ਆਪਣੀ ਐ ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਜੇ ਪੰਜਾਬ ਬਚਾਉਣਾ ਹੈ ਜੇ ਖਾਲਸਾ ਪੰਥ ਤੁਸੀਂ ਆਪ ਅਕਾਲੀ ਦਲ ਨੂੰ ਬਚਾਉਣਾ ਆਪਣੀ ਕੌਮ ਦੀ ਪਛਾਣ ਬਚਾਉਣਾ ਵਿਰਸਾ ਸਿੰਘ ਬਲਟੋਏ ਨੂੰ ਜਿਤਾਉਣਾ ਪੈਣਾ ਹੀ ਪੈਣਾ ਨਹੀਂ ਤਾਂ ਬਹੁਤ ਵੱਡਾ ਨੁਕਸਾਨ ਤੁਹਾਡਾ ਹੋ ਜਾਣਾ ਹੈ ਵਾਹਿਗੁਰੂ ਜੀ ਕਾ ਖਾਲਸਾ Vai que de que for them?